ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਹਰ ਸੰਗਤ ਜੀਓ, ਅੱਜ ਪੱਚੀ ਪੋਹ ਦੇ ਸ਼ੁਭ ਦਿਹਾੜੇ ਦੀਆਂ ਔਰ ਛੱਬੀ ਪੋਹ ਦੇ ਸ਼ੁਭ ਦਿਹਾੜੇ ਦੀਆਂ ਉਸ ਅਕਾਲ ਪੁਰਖ ਪਰਮਾਤਮਾ ਨੂੰ ਔਰ ਉਸ ਦੀ ਸਾਰੀ ਹਰ ਸੰਗਤ ਨੂੰ ਕੋਟਨ ਕੋਟ ਵਧਾਈ ਹੋਵੇ। ਉਸ ਅਕਾਲ ਪੁਰਖ ਪਰਮਾਤਮਾ ਨੇ ਆਪਣਾ ਡੰਕਾ ਵਜਾਇਆ ਮਾਤ ਲੋਕ ਦੇ ਵਿੱਚ ਔਰ ਸਨਮੁਖ ਹੋ ਕੇ ਵਜਾਇਆ, ਔਰ ਉਸਨੇ ਸਾਰੀ ਹਰ ਸੰਗਤ ਨੂੰ ਜਿਹੜੇ ਅਸੂਲ, ਜਿਹੜੇ ਨਿਯਮ ਉਹ ਦਿੱਤੇ। ਪਹਿਲਾ ਨਿਯਮ ਪਰਮੇਸ਼ਰ ਦਾ, ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ। ਓਨਲੀ ਨਿਰਗੁਣ ਜੋਤ ਦਾ ਹੀ ਇਸ਼ਟ ਮੰਨਣਾ ਹੈ, ਹੋਰ ਕਿਸੇ ਦਾ ਨਹੀਂ। ਔਰ ਇੱਕ ਸਿੱਖ ਦੀ ਡੈਫੀਨੇਸ਼ਨ ਕਿਸ ਤਰ੍ਹਾਂ ਦੀ? ਹਜ਼ੂਰ ਨੇ ਫਰਮਾਇਆ, ਜਨ ਭਗਤੋ ਉਹ ਮੁਰੀਦ ਹੁੰਦੇ ਨਹੀਂ ਕਦੇ ਪੱਕੇ। ਐ ਜਨ ਭਗਤੋ ਉਹ ਮੁਰੀਦ ਹੁੰਦੇ ਨਹੀਂ ਕਦੇ ਪੱਕੇ, ਜਿਹੜੇ ਮੁਰਸ਼ਿਦ ਦਾ ਰਾਹ ਗਏ ਭੁਲਾਈ ਆ। ਜਿਹੜੇ ਆਪਣੇ ਮੁਰਸ਼ਿਦ ਦਾ ਰਾਹ ਭੁੱਲ ਜਾਂਦੇ ਆ, ਉਹ ਕਦੇ ਪੱਕੇ ਨਹੀਂ ਹੁੰਦੇ। ਭਾਵੇਂ ਭਾਵੇਂ ਕੋਈ ਕਾਬੇ ਵਸੇ, ਸਤਿਗੁਰ ਦੇ ਅੱਗੇ ਪਿੱਛੇ ਨੱਚੇ, ਜਿੰਨਾ ਚਿਰ ਸਾਹਿਬ ਨਾ ਹਿਰਦੇ ਵਸੇ, ਕੁਛ ਵੀ ਕਰ ਲਵੇ ਉਹ, ਜਿੰਨਾ ਚਿਰ ਜਿੰਨਾ ਚਿਰ ਸਾਹਿਬ ਨਾ ਹਿਰਦੇ ਵਸੇ, ਮਿਲੇ ਨਾ ਕੋਈ ਵਡਿਆਈ ਆ। ਜਿਸ ਤਰ੍ਹਾਂ ਦਾ ਮਰਜ਼ੀ ਪੂਜਾ ਪਾਠ ਕਰ ਲਓ, ਜੈਕਾਰੇ ਜਿਸ ਤਰ੍ਹਾਂ ਦਾ ਮਰਜ਼ੀ ਲਾ ਲਓ, ਜਿਸ ਜਦੋਂ ਤੱਕ ਉਹ ਸਾਹਿਬ ਅੰਦਰ ਨਹੀਂ ਵਸਦਾ ਤਦ ਤੱਕ ਵਡਿਆਈ ਨਹੀਂ ਮਿਲਦੀ।
ਅੱਗੇ ਪਰਮਾਤਮਾ ਨੇ ਕੀ ਫਰਮਾਇਆ? ਆਓ ਹੁਣ ਕੌਲ ਇਕਰਾਰ ਕਰੀਏ ਇਕੱਠੇ, ਕੌਲ ਇਕਰਾਰ ਕਰੀਏ ਇਕੱਠੇ, ਗੁਰ ਚੇਲਾ ਵੰਡ ਨਾ ਕੋਈ ਵੰਡਾਈਆ। ਪੁਰਖ ਅਕਾਲ ਕੋਲੋਂ ਮੰਗ ਮੰਗੋ, ਅਸੀਂ ਭਗਤ ਨਾ ਰਹੀਏ ਕੱਚੇ, ਤੂੰ ਪੱਕੇ ਦੇ ਬਣਾਈਆ। ਅਸੀਂ ਕਿਤੇ ਕੱਚੇ ਨਾ ਰਹਿ ਜਾਈਏ ਪਰਮਾਤਮਾ, ਉਸ ਦੇ ਅੱਗੇ ਮੰਗ ਮੰਗਣੀ ਹੈ ਉਸ ਪਰਮਾਤਮਾ ਅੱਗੇ। ਸੋ ਇਹ ਦਾਸ ਆਪ ਜੀ ਨਾਲ ਇੱਕ ਛੋਟੀ ਜਿਹੀ ਲਿਖਤ ਸਾਂਝੀ ਕਰੇਗਾ। ਗ੍ਰੰਥ ਨੰਬਰ ਇੱਕ ਦੀ ਲਿਖਤ ਆ। ਗ੍ਰੰਥ ਨੰਬਰ ਇੱਕ ਦੀ ਲਿਖਤ ਕੀ ਬਿਆਨ ਕਰਦੀ ਆ? ਲਿਖਤ ਥੋੜੀ ਲੰਬੀ ਹੈ, ਮੈਂ ਚਾਰ ਪੰਜ ਲਾਈਨਾਂ ਹੀ ਆਪ ਜੀ ਨਾਲ ਮੈਂ ਸਾਂਝੀ ਕਰਾਂਗਾ। ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਮਾਸ ਸ਼ਰਾਬ ਜਿਨ੍ਹਾਂ ਨੇ ਖਾਧਾ, ਜੂਨ ਘੋਗੜ ਵਿਸ਼ਟਾ ਖਾਧਾ, ਐਸੀ ਦੁਰਮਤ ਉਹਨਾਂ ਦੀ ਹੋਈ, ਵਿੱਚ ਦਰਗਾਹ ਮਿਲੇ ਨਾ ਢੋਈ। ਉਹਨਾਂ ਨੂੰ ਕੋਈ ਢੋਈ ਨਹੀਂ ਮਿਲਣੀ। ਗੁਰੂ ਨਾਨਕ ਦਾ ਨਾਮ ਭੁਲਾਇਆ, ਨਾਮ ਸਤ ਦਾ ਜਿਨ ਆਪ ਕਰਾਇਆ। ਅੱਗੇ ਪਾਤਸ਼ਾਹ ਜੀ ਕੀ ਕਹਿੰਦੇ ਹਨ? ਜੋ ਪ੍ਰਸ਼ਾਦ ਸੰਗਤ ਵਿੱਚ ਖਾਵੇ, ਇਹ ਬਹੁਤ ਇੰਪੋਰਟੈਂਟ ਲਾਈਨ ਹੈ ਮੇਰੇ ਭੈਣਾਂ ਤੇ ਭਰਾਵੋ। ਜੋ ਪ੍ਰਸ਼ਾਦ ਸੰਗਤ ਵਿੱਚ ਖਾਵੇ, ਵਿੱਚ ਚੁਰਾਸੀ ਫੇਰ ਨਾ ਆਵੇ। ਜੋ ਸੰਗਤ ਨੂੰ ਦੇਵੇ ਮਾਨ, ਇਹ ਇੰਪੋਰਟੈਂਟ ਲਾਈਨ ਆ ਬਹੁਤ। ਜੋ ਸੰਗਤ ਨੂੰ ਦੇਵੇ ਮਾਨ, ਉਸ ਨੂੰ ਆਪ ਮਿਲੇ ਭਗਵਾਨ। ਮਾਣ ਦੇਣਾ ਹੈ, ਸਤਿਕਾਰ ਕਰਨਾ ਹੈ, ਸਭ ਨਾਲ ਪਿਆਰ ਕਰਨਾ ਹੈ। ਉਸ ਨੂੰ ਆਪ ਮਿਲੇ ਭਗਵਾਨ। ਸੰਗਤ ਸਤਿਗੁਰ ਆਪ ਬਣਾਵੇ। ਪਹਿਲੇ ਨੰਬਰ ਗ੍ਰੰਥ ਦੀ ਲਿਖਤ ਹੈ, ਸੰਗਤ ਸਤਿਗੁਰ ਆਪ ਬਣਾਵੇ, ਵਿੱਚ ਸੰਗਤ ਆਪਣਾ ਆਪ ਰਖਾਵੇ। ਉਹ ਸਤਿਗੁਰ ਵੀ ਸੰਗਤ ਆਪ ਬਣਾ ਰਹੇ ਹੈ ਔਰ ਆਪਣਾ ਆਪ ਕਿੱਥੇ ਰਖਾਇਆ? ਸੰਗਤ ਦੇ ਵਿੱਚ। ਅੱਗੇ ਪ੍ਰਮਾਤਮਾ ਕੀ ਕਹਿੰਦੇ ਹਨ?
ਹੋਏ ਅਧੀਨ, ਹੋਏ ਅਧੀਨ ਜੋ ਸੰਗਤ ਧਿਆਵੇ, ਬੱਧਾ ਹਰਜੂ ਇੱਥੇ ਆਵੇ, ਲਾਜ ਸਿੱਖਾਂ ਦੀ ਆਪ ਰਖਾਵੇ, ਸੱਚਾ ਸਤਿਗੁਰ ਤਾਂ ਅਖਵਾਵੇ, ਸੱਚਾ ਸਤਿਗੁਰ ਤਾਂ ਅਖਵਾਵੇ, ਨਿਮਸ਼ਕਾਰ ਚਰਨਾਂ ਵਿੱਚ ਜੋ ਕਰੇ, ਨਿਮਸ਼ਕਾਰ ਜੋ ਚਰਨਾਂ ਵਿੱਚ ਜੋ ਕਰੇ, ਆਵੇ ਨਾ ਜਾਵੇ ਜਨਮੇ ਨਾ ਮਰੇ। ਐਡੀ ਵਡਿਆਈ ਹੈ ਉਸਦੇ ਚਰਨਾਂ ਦੇ ਨਮਸਕਾਰ ਦੇ ਕਰਨ ਦੀ। ਨਾ ਆਵੇ ਨਾ ਜਾਵੇ ਨਾ ਜਨਮੇ ਨਾ ਮਰੇ, ਜਿਸਨੇ ਕੀਤਾ ਆਨ ਪ੍ਰਣਾਮ, ਉਸ ਨੂੰ ਮਿਲਿਆ ਜਾਨੀ ਜਾਨ, ਉਸ ਨੂੰ ਮਿਲਿਆ ਜਾਨੀ ਜਾਨ, ਸੀਸ ਜਿਸ ਦਾ ਝੁਕਿਆ ਆਨ, ਦਰਗਾਹ ਵਿੱਚ ਦਵਾਇਆ ਮਾਨ। ਅੱਗੇ ਸੱਚੇ ਪਾਤਸ਼ਾਹ ਕੀ ਫਰਮਾਉਂਦੇ ਹਨ? ਦਰਗਾਹ ਮੇਰੀ ਸੱਚੀ ਹੋਈ, ਦੁੱਖ ਦਲਿੱਦਰ ਰਹੇ ਨਾ ਕੋਈ, ਤੇਜ ਮੇਰਾ ਹੋਣ ਹੋਵੇ ਸਵਾਇਆ, ਆਪਣਾ ਹੁਕਮ ਆਪ ਲਿਖਾਇਆ, ਆਪਣਾ ਹੁਕਮ ਆਪ ਲਿਖਾਇਆ, ਹੁਕਮ ਮੇਰਾ ਬੜਾ ਅਨੋਖਾ, ਸੱਚਾ ਸਤਿਗੁਰ ਹੈ ਨਹੀਂ ਧੋਖਾ, ਸੱਚਾ ਸਤਿਗੁਰ ਹੈ ਨਹੀਂ ਧੋਖਾ, ਪਰਖ ਲੈਣ ਮੈਨੂੰ ਪਰਖਣ ਹਾਰੇ। ਪਾਤਸ਼ਾਹ ਜੀ ਕੀ ਕਹਿੰਦੇ ਹਨ? ਪਰਖ ਲੈਣ ਮੈਨੂੰ ਪਰਖਣ ਹਾਰੇ, ਮੈਂ ਬੈਠਾ ਹਾਂ ਵਿੱਚ ਦਵਾਰੇ। ਜਿਸ ਨੇ ਪਰਖਣਾ ਆਓ ਮੈਨੂੰ ਪਰਖ ਲਓ, ਮੈਂ ਬੈਠਾ ਹਾਂ ਦਰਬਾਰ ਦੇ ਵਿੱਚ, ਮੈਂ ਬੈਠਾ ਹਾਂ ਵਿੱਚ ਦਰਬਾਰੇ, ਮੈਂ ਨਹੀਂ ਆਪਣਾ ਆਪ ਛੁਪਾਇਆ, ਮੈਂ ਆਪਣਾ ਆਪ ਨਹੀਂ ਛੁਪਾਇਆ, ਮੈਂ ਨਹੀਂ ਆਪਣਾ ਆਪ ਛੁਪਾਇਆ, ਹਾਜ਼ਰ ਹੋ ਕੇ ਦਰਸ ਦਿਖਾਈਆ। ਮੈਂ ਹਾਜ਼ਰ ਹੋ ਕੇ ਆਪ ਜੀ ਨੂੰ ਦਰਸ ਦਿੱਤਾ ਜੇ, ਮੈਂ ਆਪਣਾ ਆਪ ਛੁਪਾਇਆ ਨਹੀਂ ਹੈ। ਪਰਖ ਤੁਸੀਂ ਹੁਣ ਕਰ ਲੋ ਮੇਰੀ, ਕਰੋ ਜਿਸ ਨੇ ਪਰਖ ਕਰਨੀ ਉਸ ਪਰਮਾਤਮਾ ਦੀ। ਪਰਖ ਤੁਸੀਂ ਹੁਣ ਕਰ ਲੋ ਮੇਰੀ, ਆਓ ਸਾਹਮਣੇ ਲਾਓ ਨਾ ਦੇਰੀ। ਜਿਸ ਨੇ ਮੇਰੀ ਪਰਖ ਕਰਨੀ ਆਓ ਕਰੋ, ਪਰ ਪਰ ਦੇਰੀ ਵੀ ਨਾ ਲਾਓ। ਆਓ ਸਾਹਮਣੇ ਲਾਓ ਨਾ ਦੇਰੀ, ਐਸੀ ਕਲਾ ਹੂਣ ਵਰਤਾਵਾਂ, ਸਰਬ ਸ੍ਰਿਸ਼ਟੀ ਨੂੰ ਭਸਮ ਕਰਾਵਾਂ।
ਕਲਯੁਗ ਦਾ ਹੂਨ ਹੋਇਆ ਕਿਨਾਰਾ, ਸਤਯੁਗ ਦਾ ਖੁੱਲਾ ਭੰਡਾਰਾ। ਸਤਯੁਗ ਵਿੱਚ ਸਤਯੁਗ ਵਿੱਚ ਸਤਿਗੁਰ ਆਇਆ, ਜਿਸ ਨੇ ਇਹਦਾ ਭੇਤ ਖੁਲਾਇਆ। ਮੈਂ ਆਪਣੇ ਵਿੱਚ ਸਮਾਵਾਂ, ਸੱਚਾ ਸਤਿਗੁਰ ਤਾਂ ਅਖਵਾਵਾਂ, ਸੱਚਾ ਸਤਿਗੁਰ ਤਾਂ ਅਖਵਾਵਾਂ। ਸੱਚੀ ਬਖਸ਼ਾਂ ਹੂਣ ਮੈਂ ਦਾਤ, ਜਿਸ ਨੂੰ ਆਪਣਾ ਲੋਕ ਕਰਾਮਾਤ। ਇਹ ਕਰਾਮਾਤ ਹੈ ਮੇਰਾ ਨਾਮ, ਸੋਹੰਗ ਸ਼ਬਦ ਸੱਚਾ ਪਛਾਨ। ਸ਼ਬਦੋ ਸ਼ਬਦ ਰੂਪ ਹੋ ਜਾਵੇ, ਤ੍ਰਿਗਤ ਜੂਨ ਤ੍ਰਿਗਤ ਜੂਨ ਵਿੱਚ ਫੇਰ ਨਾ ਆਵੇ। ਆਪਣਾ ਸ਼ਬਦ ਆਪ ਲਿਖਾਵਾਂ, ਚਾਰ ਯੁਗ ਐਦਾ ਜਾਪ ਕਰਾਵਾਂ। ਬਹੱਤਰ ਜਾਮੇ ਭਗਤ ਪ੍ਰਗਟਾਵਾਂ, ਆਪਣਾ ਦਰਸ਼ ਆਪ ਦਿਖਾਵਾਂ, ਆਪਣਾ ਦਰਸ਼ ਆਪ ਦਿਖਾਵਾਂ। ਜਿਸ ਨੇ ਦਰਸ਼ ਮੇਰੇ ਸੀ ਪਾਏ, ਜਿਸ ਨੇ ਦਰਸ਼ ਮੇਰੇ ਸੀ ਪਾਏ, ਜੋਤ ਸੰਗ ਜੋਤ ਮਿਲਾਏ। ਸਤਿਗੁਰ ਜਾਂ ਦਇਆ ਕਮਾਵੇ, ਸਤ ਸਤਿਗੁਰ ਜਾਂ ਦਇਆ ਕਮਾਵੇ, ਬੇੜਾ ਸਿੱਖ ਦਾ ਬੰਨੇ ਲਾਵੇ। ਬਣੇ ਮਲਾਹ ਵਿੱਚ ਦਰਗਾਹ ਦੇ, ਆਪ ਉਠਾਏ ਦਇਆ ਕਮਾ ਕੇ। ਐਸੀ ਦਇਆ ਗੁਰ ਆਪ ਕਰੇ, ਐਸੀ ਦਇਆ, ਉਹ ਦਇਆ ਜੋ ਪਰਮਾਤਮਾ ਕਰ ਰਿਹਾ, ਉਹ ਆਪ ਸਵੈਮ ਕਰ ਰਿਹਾ। ਐਸੀ ਦਇਆ ਗੁਰ ਆਪ ਕਰੇ, ਭਵਜਲ ਤੋਂ ਪਾਰ ਪਰੇ। ਗੁਰ ਘਰ ਵਿੱਚ ਸੱਚਾ ਭੰਡਾਰਾ, ਸਿੱਖਾਂ ਦਾ ਗੁਰ ਸਦਾ ਰਖਵਾਲਾ। ਐਸਾ ਤੈਨੂੰ ਮਾਣ ਦਵਾਵਾਂ, ਕਰ ਘਰ ਤੇਰੇ ਵਿੱਚ ਧਾਮ ਬਣਾਵਾਂ। ਸੇਵਾ ਜੋ ਤੁਸਾਂ ਨੇ ਕੀਤੀ, ਸ਼ੁੱਧ ਆਤਮ ਦੇ ਪੁਨੀਤੀ। ਐਸੀ ਦਿੱਤੀ ਹੈ ਅੱਜ ਦਾਤ, ਸਿੱਖ ਮੇਰੇ ਦਾ ਵੱਡ ਪ੍ਰਤਾਪ। ਲੰਗਰ ਵਰਤੇ ਜਿੱਥੇ ਮੇਰਾ, ਉੱਥੇ ਨਹੀਂ ਕੋਈ ਤੌੜਾ। ਲੰਗਰ ਤੌੜਾ ਤੋੜਾ। ਲੰਗਰ ਗੁਰੂ ਕਾ ਗੁਰ ਭੰਡਾਰਾ, ਆਪੇ ਬੁੱਝੇ ਆਪ ਬੁੱਝਣ ਹਾਰਾ। ਐਸੀ ਸੋਝੀ ਤੁਹਾਨੂੰ ਪਾਵਾਂ, ਦੁੱਖ ਕਲੇਸ਼ਾਂ ਦਾ ਨਾਮ ਕਰਾਵਾਂ। ਐਸੀ ਕਲਮ ਆਪ ਚਲਾਵਾਂ, ਐਸੀ ਕਲਮ ਆਪ ਚਲਾਵਾਂ, ਦਾਤ ਪੁੱਤਾਂ ਦੀ ਝੋਲੀ ਪਾਵਾਂ। ਆਪਣੀ ਦਾਤ ਆਪ ਵਰਤਾਈ, ਆਪਣੀ ਦਾਤ ਆਪ ਵਰਤਾਈ, ਆਈ ਸੰਗਤ ਦੀ ਆਸ ਪੁਜਾਈ। ਸੋ ਹਰ ਸੰਗਤ ਜੀ, ਇਹ ਜੋ ਆਪ ਜੀ ਨੇ ਲੇਖ ਸੁਣਿਆ ਹੈ, ਇਹ ਗ੍ਰੰਥ ਨੰਬਰ ਇੱਕ ਦਾ। ਸੱਚੇ ਪਾਤਸ਼ਾਹ ਨੇ ਕਿਹਾ ਕਿ ਮੈਂ ਦਰਸ ਆਪਣਾ ਹਾਜ਼ਰ ਹੋ ਕੇ ਆਪ ਜੀ ਸਭ ਨੂੰ ਦਿੱਤਾ ਹੈ।
ਸੋ ਇਸੇ ਤਰ੍ਹਾਂ ਹੀ ਸੱਚੇ ਪਾਤਸ਼ਾਹ ਜੀ ਨੇ ਇੱਕ ਛੋਟੀ ਜਿਹੀ ਹੋਰ ਮੈਂ ਆਪ ਜੀ ਨਾਲ ਮੈਂ ਦੋ ਲਾਈਨਾਂ ਸਾਂਝੀ ਕਰਾਂਗਾ ਕਿ ਸਤਿਗੁਰ ਨੂੰ ਦਿੱਤੀ ਨਹੀਂ ਕਿਸੇ ਦਾਤ, ਸਤਿਗੁਰ ਨੂੰ ਦਿੱਤੀ ਨਹੀਂ ਕਿਸੇ ਦਾਤ, ਖੋਵਣ ਵਾਲਾ ਨਜ਼ਰ ਕੋਈ ਨਾ ਆਈਆ, ਭਾਵੇਂ ਸਾਰੇ ਛੱਡ ਜਾਣ ਸਾਥ, ਭਾਵੇਂ ਸਾਰੇ ਛੱਡ ਜਾਣ ਸਾਥ, ਇੱਕ ਇਕੱਲਾ ਸੋਭਾ ਪਾਈਆ। ਫਤਵਾ ਦੇਣ ਵਾਲਿਆਂ ਦੀ ਰਹਿਣ ਨਹੀਂ ਦੇਣੀ ਜਮਾਤ, ਫਤਵਾ ਦੇਣ ਵਾਲਿਆਂ ਦੀ ਰਹਿਣ ਨਹੀਂ ਦੇਣੀ ਜਮਾਤ। ਉਹ ਇਸ ਤਰ੍ਹਾਂ ਦੀ ਜਮਾਤਾਂ ਨੂੰ ਵੀ ਹੌਲੀ ਹੌਲੀ ਖਤਮ ਕਰ ਦਿੰਦਾ ਪਰਮੇਸ਼ਰ। ਰਹਿਣ ਨਹੀਂ ਦੇਣੀ ਜਮਾਤ, ਸੱਚ ਦੁਆਰੇ ਟਿਕਣ ਕੋਈ ਨਾ ਪਾਈਆ, ਸੱਚ ਦੁਆਰੇ ਟਿਕਣ ਕੋਈ ਨਾ ਪਾਈਆ। ਮੈਂ ਮਾਲਕ ਕਾਇਨਾਤ ਦੀਨ ਦੁਨੀ ਵਾਲਾ ਅਖਵਾਈਆ, ਦੀਨ ਦੁਨੀ ਵਾਲਾ ਅਖਵਾਈਆ। ਉਹ ਮੈਨੂੰ ਲਿਖਣ ਦੀ ਵੀ ਜਾਂਚ, ਮੈਨੂੰ ਲਿਖਣ ਦੀ ਵੀ ਜਾਂਚ, ਲਿਖਾਰੀਆਂ ਦੀ ਲੋੜ ਰਹੇ ਨਾ ਰਾਈਆ। ਮੈਨੂੰ ਕਿਸੇ ਦੀ ਲੋੜ ਨਹੀਂ, ਭਾਵੇਂ ਸਾਰੇ ਛੱਡ ਜਾਓ। ਲਿਖਾਰੀਆਂ ਦੀ ਲੋੜ ਰਹੇ ਨਾ ਕੋਈ ਵਖਾਈਆ। ਮੈਂ ਨੰਨਿਆਂ ਬੱਚਿਆਂ ਨੂੰ ਦੇ ਕੇ ਆਪਣਾ ਪ੍ਰਕਾਸ਼, ਭਾਵੇਂ ਸਾਰੇ ਛੱਡ ਜਾਓ, ਮੈਂ ਆਪਣੇ ਬੱਚੇ, ਛੋਟੇ ਛੋਟੇ ਬੱਚੇ ਨੂੰ ਪ੍ਰਕਾਸ਼ ਦੇ ਕੇ ਆਪਣਾ ਕੰਮ ਪਰਮਾਤਮਾ ਦਾ ਕਦੇ ਨਹੀਂ ਕਦੇ ਖੜਿਆ। ਨੰਨਿਆਂ ਬੱਚਿਆਂ ਨੂੰ ਦੇ ਕੇ ਆਪਣਾ ਪ੍ਰਕਾਸ਼, ਨੂਰ ਨੂਰ ਦਿਆਂ ਚਮਕਾਈਆ। ਸੋ ਹਰ ਸੰਗਤ ਜੀ, ਇਹ ਜੋ ਆਪ ਜੀ ਨੇ ਲੇਖ ਸਰਵਣ ਕੀਤਾ ਹੈ, ਇਹ ਗ੍ਰੰਥ ਨੰਬਰ ਇੱਕ ਦਾ ਜੋ ਲੇਖ ਆਪ ਜੀ ਨੇ ਸਰਵਣ ਕੀਤਾ ਹੈ, ਉਸ ਪਰਮਾਤਮਾ ਨੇ ਮਾਤ ਲੋਕ ਦੇ ਵਿੱਚ ਪਹਿਲੀ ਵਾਰ ਆਪ ਦਾ ਦਰਸ ਦਿੱਤਾ ਹੈ। ਔਰ ਆਪ ਜੀ ਨੂੰ ਸਭ ਨੂੰ ਨੌ ਸੌ ਚੁਰਾਨਵੇਂ ਚੌਕੜੀ ਯੁੱਗ ਦੇ ਵਿਛੜਿਆਂ ਨੂੰ, ਭਗਤਾਂ ਨੂੰ ਆ ਕੇ ਜਨ ਭਗਤ ਬਣਾਇਆ ਔਰ ਆਪ ਦੇ ਚਰਨਾਂ ਦੀ ਛੋਹ ਦਿੱਤੀ। ਸੋ ਕੋਈ ਸ਼ਬਦ ਘੱਟ ਵੱਧ ਬੋਲਿਆ ਗਿਆ ਹੋਵੇ, ਸਾਰੀ ਹਰ ਸੰਗਤ ਪਾਸੋਂ, ਹਜ਼ੂਰ ਸ਼ਹਿਨਸ਼ਾਹ ਜੀ ਪਾਸੋਂ ਮੈਂ ਮਾਫੀ ਚਾਹਾਂਗਾ। ਪੰਜ ਜੈਕਾਰਿਆਂ ਸਾਥ ਦਿਓ ਹਰ ਸੰਗਤ ਜੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹਰ ਸੰਗਤ ਜੀਓ, ਬੇਨਤੀ ਹੈ ਕਿ ਆਪਾਂ ਹੁਣੇ ਹੁਣੇ ਹੀ ਅਜੇ ਰਜਾਈਆਂ।